ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰਉ ਮਹੱਲਾ ਤੀਜਾ। ਕਲਯੁਗ ਮਹਿ ਬਹੁ ਕਰਮ ਕਮਾਹੇ, ਨਾ ਰੁੱਤ ਨਾ ਕਰਮ ਥਾਏ ਪਾਹੇ। ਕਲਯੁਗ ਮਹਿ ਰਾਮ ਨਾਮ ਹੈ ਸਾਰ, ਗੁਰਮੁਖ ਸਾਚਾ ਲੱਗੈ ਪਿਆਰ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਹਨ ਗੁਰੂ ਪਾਤਸ਼ਾਹ, ਜੇ ਸ਼ਾਸਤਰਾਂ ਦੀ ਮਰਿਆਦਾ ਵੱਲ ਵੀ ਵੇਖੋ ਕਹਿੰਦੇ, ਤਾਂ ਵੀ ਕਹਿੰਦੇ ਕਲਯੁਗ ਦੇ ਵਿੱਚ ਪਰਮਾਤਮਾ ਦਾ ਨਾਮ ਜਪਣਾ ਹੀ ਸ੍ਰੇਸ਼ਟ ਕੰਮ ਹੈ। ਜੇ ਵੇਦਾਂ ਸ਼ਾਸਤਰਾਂ ਵੱਲ ਕਹਿੰਦੇ ਉਹਦੇ ਵੱਲ ਧਿਆਨ ਮਾਰੀਏ, ਗੁਰਬਾਣੀ ਤਾਂ ਮੰਨਦੀ ਨਹੀਂ ਕਲਯੁਗ ਸਤਯੁਗ ਨੂੰ, ਵੀ ਕੋਈ ਵੀ ਸਮਾਂ ਜਿਹੜਾ ਕੋਈ ਖਾਸ ਨਹੀਂ, ਕੋਈ ਮਾੜਾ ਨਹੀਂ। ਸਤਯੁਗ ਦੇ ਵਿੱਚ ਵੀ ਧਰਮੀ ਪੁਰਸ਼ ਸੀ ਅਤੇ ਮਾੜੇ ਵੀ ਸੀ, ਅਤੇ ਜਿਹਨੂੰ ਹੁਣ ਅਸੀਂ ਕਲਯੁਗ ਆਖਦੇ ਹਾਂ, ਇਹਦੇ ਵਿੱਚ ਵੀ ਸਤਯੁਗੀ ਪੁਰਸ਼ ਬਹੁਤ ਹੈਗੇ ਹੈ, ਭਲੇ ਪੁਰਸ਼ ਬਥੇਰੇ ਹੈ, ਉਹਨਾਂ ਦੇ ਭਾਅ ਦੀ ਅੱਜ ਵੀ ਸਤਯੁਗ ਹੈ। ਇਸ ਕਰਕੇ ਕੋਈ ਸਮਾਂ ਮਾੜਾ ਨਹੀਂ ਹੁੰਦਾ, ਕਿਉਂਕਿ ਉਦੋਂ ਵੀ ਇਹੀ ਸੂਰਜ ਚੜ੍ਹਦਾ ਸੀ ਜਿਹਨੂੰ ਸਤਯੁਗ ਕਹਿੰਦੇ ਆ। ਦੁਆਪਰ 'ਚ ਹੀ ਇਹੀ ਚੜ੍ਹਦਾ ਸੀ, ਤ੍ਰੇਤੇ 'ਚ ਵੀ ਅਤੇ ਕਲਯੁਗ 'ਚ ਵੀ ਇਹੀ ਹੈ। ਇਹੀ ਹਵਾ ਸੀ, ਇਹੀ ਪਾਣੀ ਸੀ, ਸਭ ਕੁਛ ਸੀ। ਇਸ ਕਰਕੇ ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਤੁਸੀਂ ਕਹਿੰਦੇ ਹੀ ਹੈ ਵੀ ਕਲਯੁਗ ਹੈ, ਤਾਂ ਕਹਿੰਦੇ ਕਲਯੁਗ ਤੁਹਾਡੇ ਹਿਸਾਬ ਨਾਲ ਜਾਂ ਇਹਨਾਂ ਸ਼ਾਸਤਰਾਂ ਦੇ ਹਿਸਾਬ ਨਾਲ ਵੀ ਗੱਲ ਕਰੀਏ ਕਹਿੰਦੇ, ਤਾਂ ਉਹਨਾਂ ਦੇ ਵਿੱਚ ਵੀ ਇਹ ਚੀਜ਼ ਦੱਸਿਆ ਵੀ ਕਲਯੁਗ ਦੇ ਵਿੱਚ ਪਰਮਾਤਮਾ ਦਾ ਨਾਮ ਜਪਣਾ ਸਭ ਤੋਂ ਸ੍ਰੇਸ਼ਟ ਕੰਮ ਹੈ। ਕਲਯੁਗ ਮਹਿ ਰਾਮ ਨਾਮ ਹੈ ਸਾਰ, ਗੁਰਮੁਖ ਸਾਚਾ ਲੱਗੈ ਪਿਆਰ। ਗੁਰੂ ਦੀ ਸ਼ਰਨ ਪੈ ਕੇ ਨਾਮ ਸਿਮਰਿਆਂ ਪਰਮਾਤਮਾ ਦੇ ਨਾਲ ਸਦਾ ਕਾਇਮ ਰਹਿਣ ਵਾਲਾ ਪਿਆਰ ਬਣ ਜਾਂਦਾ ਹੈ। ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਕਲਯੁਗ ਮੈਂ ਬਹੁ ਕਰਮ ਕਮਾਹੇ।
ਕਹਿੰਦੇ ਜਿਹੜੇ ਕਰਮਕਾਂਡੀ ਲੋਕ ਹੈ, ਉਹ ਕਹਿੰਦੇ ਕਲਯੁਗ ਦੇ ਵਿੱਚ ਵੀ ਹੋਰ ਹੋਰ ਮਿਥੇ ਧਾਰਮਿਕ ਕਰਮ ਕਰਦੇ ਆ, ਕਰਮ ਕਾਂਡ ਕਰਦੇ ਆ। ਕਹਿੰਦੇ ਉਹਨਾਂ ਦੇ ਉਹ ਕਰਮ ਜਿਹੜੇ ਉਹ ਕਰਮ ਕਾਂਡ ਕਰਦੇ, ਧਾਰਮਿਕ ਕਰਮ ਜਿਹਨੂੰ ਕਹਿ ਦਿੰਦੇ ਆ, ਕਹਿੰਦੇ ਉਹਨਾਂ ਦੇ ਉਹ ਕਰਮ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਕਬੂਲ ਨਹੀਂ ਹੁੰਦੇ। ਉਹਨਾਂ ਨੂੰ ਲੱਗਦਾ ਵੀ ਅਸੀਂ ਬੜਾ ਜੱਗ ਕਰ ਲਏ, ਪੁੰਨ ਕਰ ਲਏ, ਪਰ ਨਾ, ਕਹਿੰਦੇ ਪਰਮਾਤਮਾ ਦੀ ਹਜ਼ੂਰੀ 'ਚ ਨਹੀਂ ਕਬੂਲ ਹੁੰਦੇ ਉਹ। ਉੱਥੇ ਕਬੂਲ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੱਖ ਵੀ ਨਹੀਂ ਹੁੰਦਾ। ਉਹ ਹੀ ਮਨਜ਼ੂਰ ਹੋਣਾ ਉੱਥੇ, ਹੋਰ ਉਹਦੇ ਤੋਂ ਬਿਨਾਂ। ਕਿਉਂਕਿ ਜੋ ਪੁੰਨ ਦਾਨ ਤੂੰ ਕਰਦਾ ਉਹ ਸਾਰਾ ਇਸ ਸਰੀਰ ਨੇ ਕਮਾਇਆ ਹੈ ਨਾ, ਸਰੀਰ ਨੇ ਮਿਹਨਤ ਕੀਤੀ ਹੈ ਨਾ, ਇਸ ਧਰਤੀ 'ਤੇ ਮਿਹਨਤ ਕਰਕੇ ਧਰਤੀ ਤੋਂ ਧਨ ਪਦਾਰਥ ਇਕੱਠੇ ਕੀਤੇ ਅਤੇ ਫਿਰ ਉਹਦੇ ਵਿੱਚੋਂ ਤੂੰ ਲੰਗਰ ਲਾਏ, ਉਹਦੇ ਵਿੱਚੋਂ ਤੂੰ ਪੁੰਨ ਦਾਨ ਕੀਤੇ, ਅਤੇ ਉਹ ਧਰਤੀ, ਹਵਾ, ਪਾਣੀ ਸਭ ਕੁਛ ਉਹ ਪਰਮੇਸ਼ਰ ਦਾ, ਫਿਰ ਤੇਰਾ ਆਪਦਾ ਤਾਂ ਕੁਛ ਨਹੀਂ ਨਾ ਹੋ ਗਿਆ। ਇਸ ਕਰਕੇ ਉਹ ਕਬੂਲ ਨਹੀਂ। ਤੇਰਾ ਆਪਦਾ ਤਾਂ ਇਹ ਮਨ ਹੈ, ਇਹ ਕਿੰਨਾ ਕੁ ਤੂੰ ਪਰਮਾਤਮਾ ਦੇ ਨਾਲ ਲਾਵੇਂ ਤਾਂ ਇਹ ਕਬੂਲ ਹੋਣਾ। ਹੋਰ ਜਿੰਨੇ ਮਰਜ਼ੀ, ਨਹੀਂ ਤਾਂ ਫਿਰ ਬਥੇਰੇ ਦਾਨੀ ਪੁਰਸ਼ ਬੈਠੇ ਆ, ਉਹ ਤਾਂ ਖਰੀਦ ਲੈਂਦੇ, ਛੱਡਦੇ ਹੀ ਨਾ ਕਿਸੇ ਜੋਗਾ ਰੱਬ ਨੂੰ। ਇਸ ਕਰਕੇ ਇਹਨਾਂ ਚੀਜ਼ਾਂ ਦੇ ਵੱਟੇ ਨਹੀਂ ਮਿਲਦਾ ਕੱਖ ਵੀ, ਕੱਖ ਵੀ ਫਾਇਦਾ ਨਹੀਂ ਇਹਨਾਂ ਦਾ। ਕਿਉਂਕਿ ਸ਼ਾਸਤਰਾਂ ਅਨੁਸਾਰ ਵੀ ਕਹਿੰਦੇ ਸਿਮਰਨ ਤੋਂ ਬਿਨਾਂ ਹੋਰ ਕਿਸੇ ਕਰਮ ਦੀ ਹੁਣ ਰੁੱਤ ਨਹੀਂ ਹੈ। ਨਾ ਰੁੱਤ ਨਾ ਕਰਮ ਥਾਏ ਪਾਏ। ਕਹਿੰਦੇ ਨਾ ਕੁਛ ਵੀ ਕਬੂਲੇ ਨਹੀਂ ਜਾਣੇ, ਥਾਏ ਨਹੀਂ ਪੈਣੇ ਪਰਮੇਸ਼ਰ ਦੇ ਸਿਮਰਨ ਤੋਂ ਬਿਨਾਂ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਰਹਾਉ। ਤਨ ਮਨ ਖੋਜ ਘਰੈ ਮਹਿ ਪਾਇਆ, ਗੁਰਮੁਖ ਰਾਮ ਨਾਮ ਚਿਤ ਲਾਇਆ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਚਿੱਤ ਜੋੜਿਆ ਹੈ, ਮਨ ਜੋੜਿਆ ਹੈ, ਉਸਨੇ ਕਹਿੰਦੇ ਆਪਣਾ ਤਨ ਤੇ ਆਪਣਾ ਮਨ ਖੋਜ ਕੇ, ਭਾਲ ਕੇ, ਆਪਦੇ ਅੰਦਰ ਝਾਤੀ ਮਾਰ ਕੇ, ਕਹਿੰਦੇ ਹਿਰਦੇ ਘਰ ਦੇ ਵਿੱਚ ਹੀ ਪ੍ਰਭੂ ਨੂੰ ਲੱਭ ਲਿਆ ਉਹਨਾਂ ਨੇ। ਉਹਨਾਂ ਨੂੰ ਫਿਰ ਬਾਹਰ ਭਟਕਣ ਦੀ ਜ਼ਰੂਰਤ ਨਹੀਂ। ਫਿਰ ਅੱਗੇ ਫਰਮਾਨ ਹੈ, ਗਿਆਨ ਅੰਜਨ ਸਤਿਗੁਰ ਤੇ ਹੋਏ, RAM ਨਾਮ ਰਵ ਰਹਿਆ ਤਿਹੁ ਲੋਏ। ਆਤਮਿਕ ਜੀਵਨ ਦੀ ਸੂਝ ਦੇਣ ਵਾਲਾ ਸੁਰਮਾ, ਗਿਆਨ ਦਾ ਸੁਰਮਾ ਜਿਸ ਮਨੁੱਖ ਨੂੰ ਗੁਰੂ ਪਾਸੋਂ ਮਿਲ ਗਿਆ, ਭਾਵ ਗਿਆਨ ਮਿਲ ਗਿਆ ਜਿਹਨੂੰ ਗੁਰੂ ਪਾਸੋਂ, ਉਸ ਨੂੰ ਸਾਰੇ ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਵਿਆਪਕ ਦਿਸਦਾ ਹੈ, ਉਸ ਤੋਂ ਬਿਨਾਂ ਹੋਰ ਕੁਛ ਨਹੀਂ ਦਿਸਦਾ। ਕਲਯੁਗ ਮਹਿ ਹਰ ਜੀਉ ਏਕ, ਹੋਰ ਰੁੱਤ ਨਾ ਕਾਈ। ਨਾਨਕ ਗੁਰਮੁਖ ਹਿਰਦੈ RAM ਨਾਮ ਲਿਹੋ ਜਮਾਈ। ਸ਼ਾਸਤਰਾਂ ਅਨੁਸਾਰ ਵੀ ਜਿਹੜੇ ਇਹ ਹੈ ਨਾ ਕਰਮ ਕਾਂਡ, ਇਹ ਸ਼ਾਸਤਰੀ ਦੱਸਦੇ ਵੀ ਆਹ ਚੀਜ਼ ਭੇਟਾ ਕਰੋ, ਇਹਦਾ ਆਹ ਫਲ ਹੈ, ਆਹ ਨਾ ਕਰੋਗੇ ਤਾਂ ਇਹਦਾ ਨੁਕਸਾਨ ਹੈ, ਆਹ ਦਾਨ ਕਰੋਗੇ ਤਾਂ ਤੁਹਾਡਾ ਆਹ ਸਾੜ੍ਹ ਸੱਤੀ ਲਹਿ ਜੂਗੀ। ਸ਼ਨੀਵਾਰ ਵਾਲੇ ਦਿਨ, ਵੀਰਵਾਰ ਵਾਲੇ ਦਿਨ ਤੁਸੀਂ ਪੀਲਾ ਸਮਾਨ ਚੜ੍ਹਾਓਗੇ। ਗੁਰਬਾਣੀ ਕਰਮ ਕਾਂਡ ਚੋਂ ਕੱਢਦੀ ਹੈ ਤੇ ਅਸੀਂ ਫਿਰ ਵੀ ਕਾਲੇ ਮਾਂਹ ਗੁਰੂ ਦੇ ਚਰਨਾਂ 'ਚ ਚੜ੍ਹਾਉਂਦੇ ਹਾਂ। ਹੁਣ ਕਰਮ ਕਾਂਡ ਦੀ ਗੱਲ ਕਰਦੇ ਹਾਂ, ਫਿਰ ਵੀ ਅੱਜ ਸ਼ਾਮ ਨੂੰ ਲੱਡੂ ਆਉਣਗੇ ਪੀਲੇ ਜਾਂ ਬੂੰਦੀ ਆਊਗੀ, ਕਿਉਂਕਿ ਜਿਹੜੇ ਸ਼ਾਸਤਰ ਹੈ ਇਹ ਕਰਮ ਕਾਂਡਾਂ ਦੇ ਵਿੱਚ ਪਾਉਂਦੇ ਆ, ਜਿਹੜੇ ਪੰਡਤ ਲੋਕ ਹੈ ਨਾ ਇਹ ਪਾਉਂਦੇ ਆ। ਆਹ ਨਗ ਪਾ ਲਓ, ਤੁਹਾਡਾ ਆਹ ਕੰਮ ਹੋ ਜਾਊਗਾ, ਆਹ ਨੀਲਾ ਪਾ ਲਓ, ਆਹ ਪੀਲਾ ਨਗ ਪਾ ਲਓ, ਉਹਦੇ ਨਾਲ ਆਹ ਹੋ ਜਾਊਗਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਕੁਛ ਪਾਈ ਜਾ, ਕੁਛ ਕਰੀ ਜਾ, ਉਹ ਨਾਲ ਗੱਲ ਨਹੀਂ ਬਣਨੀ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਹੀਂ ਗੱਲ ਬਣਨੀ। ਚਾਹੇ ਜਿੰਨੇ ਮਰਜ਼ੀ ਮੰਗਲਵਾਰ ਤੇ ਵੀਰਵਾਰ ਪੀਲਾ ਚੜ੍ਹਾਈ ਜਾ, ਚਾਹੇ ਮਾਂਹ ਦੀ ਦਾਲ ਚੜ੍ਹਾਈ ਜਾ ਕਾਲਿਆਂ ਦੀ। ਇੱਕ ਹਿਸਾਬ ਨਾਲ ਸਮਝ ਲਓ, ਜਦੋਂ ਅਸੀਂ ਇਹ ਸੋਚ ਕੇ ਸਤਿਗੁਰ ਦੇ ਪਾਸ ਸਾਹਮਣੇ ਆਉਂਦੇ ਹਾਂ ਤਾਂ ਸਤਿਗੁਰੂ ਪਾਤਸ਼ਾਹ ਨਾਲ ਮਖੌਲ ਕਰਦੇ ਵੀ ਸਤਿਗੁਰੂ ਪਾਤਸ਼ਾਹ ਤੁਸੀਂ ਤਾਂ ਕਹਿੰਦੇ ਕਰਮ ਕਾਂਡ ਨਹੀਂ ਕਰਨੇ, ਅਸੀਂ ਆਹ ਤੁਹਾਡੇ ਸਾਹਮਣੇ ਕਰ ਚੱਲੇ ਹਾਂ, ਹਟਾ ਕੇ ਵਿਖਾਓ। ਤਾਂ ਸਤਿਗੁਰੂ ਵੀ ਪਾਤਸ਼ਾਹ ਵੀ ਹੱਸਦੇ ਹੋਣੇ ਆ, ਕਹਿੰਦੇ ਹੋਣੇ ਇਹ ਵੀ ਚੰਗਾ।
ਵੀ ਅਸੀਂ ਇਹਨੂੰ ਕਿਹੜੇ ਰਾਹ ਦੱਸਦੇ ਹਾਂ ਤੇ ਇਹ ਕਹਿੰਦਾ ਤੁਸੀਂ ਸਾਨੂੰ ਰੋਕ ਕੇ ਵਿਖਾਓ, ਅਸੀਂ ਤਾਂ ਤੁਹਾਡੇ ਸਾਹਮਣੇ ਕਰਾਂਗੇ, ਅਸੀਂ ਤਾਂ ਤੁਹਾਡੇ ਸਾਹਮਣੇ ਕਰਕੇ, ਤੁਹਾਡੇ ਘਰੇ ਕਰਕੇ ਵਿਖਾਉਂਦੇ ਹਾਂ, ਤੁਸੀਂ ਦੂਰ ਦੀ ਗੱਲ ਕਰਦੇ ਹੋ। ਇਸ ਕਰਕੇ ਜਮਾਂ ਹੀ ਰਤਾ ਹੀ ਡਰ ਨਹੀਂ, ਭੈ ਨਹੀਂ ਨਾ। ਫਿਰ ਸਤਿਗੁਰੂ ਪਾਤਸ਼ਾਹ ਨੂੰ ਫਿਰ ਹਾਜ਼ਰ ਨਾਜ਼ਰ ਨਹੀਂ ਨਾ ਸਮਝਿਆ। ਜੇ ਹਾਜ਼ਰ ਨਾਜ਼ਰ ਸਮਝੇ ਤਾਂ ਫਿਰ ਸਤਿਗੁਰੂ ਤੋਂ ਡਰ ਨਾ ਲੱਗੇ ਵੀ ਸਤਿਗੁਰੂ ਪਾਤਸ਼ਾਹ ਅੱਜ ਸਵੇਰੇ ਕਹੀ ਜਾਂਦੇ ਸੀ ਵੀ ਭਾਈ ਕਰਮ ਕਾਂਡ ਨਹੀਂ ਕਰਨਾ। ਪਰ ਸਤਿਗੁਰੂ ਦਾ ਡਰ ਨਹੀਂ, ਪੰਡਤ ਦਾ ਡਰ ਹੈ। ਉਹਨੇ ਕਿਹਾ ਵੀ ਜੇ ਨਾ ਚੜ੍ਹਾਇਆ ਤਾਂ ਆਹ ਕੰਮ ਹੋ ਜਾਣਾ। ਸਤਿਗੁਰੂ ਪਾਤਸ਼ਾਹ ਦੀ ਕੋਈ ਗੱਲ ਨਹੀਂ। ਤੇ ਫਿਰ ਨਾਲ ਸਤਿਗੁਰੂ ਪਾਤਸ਼ਾਹ ਵੀ ਕਹਿੰਦੇ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਤੇ ਗੁਰੂ ਤੋਂ ਬੇਮੁਖ ਹੋ ਕੇ ਨਹੀਂ ਖੁਸ਼ੀਆਂ ਮਿਲਦੀਆਂ। ਤਾਂ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਕੀ ਇਹੀ ਤਾਂ ਸਮਝਾ ਰਹੇ ਹੈ, ਜਿਹੜੇ ਸ਼ਾਸਤਰ ਹੈ ਨਾ, ਉਹਨਾਂ ਦੇ ਵਿੱਚ ਹੀ ਲਿਖਿਆ ਹੈ ਵੀ ਆਹ ਚੀਜ਼ਾਂ ਦਾਨ ਕਰਨ ਨਾਲ ਉਹਦਾ ਆਹ ਫਲ ਮਿਲਦਾ, ਆਹ ਕਰਨਾ ਆਹ ਮਿਲਦਾ। ਗੁਰਬਾਣੀ ਦੇ ਵਿੱਚ ਨਹੀਂ। ਗੁਰਬਾਣੀ ਤਾਂ ਕਹਿੰਦੀ ਹੈ ਵੀ ਜੋ ਤੂੰ ਹੁਣ ਦੱਸ ਹੀ ਗਏ ਪਿੱਛੇ, ਕਹਿੰਦੇ ਇਹਨਾਂ ਦਾ ਕੱਖ ਹੀ ਫਲ ਨਹੀਂ ਮਿਲਣਾ ਤੈਨੂੰ। ਸਤਿਗੁਰੂ ਆਪ ਜ਼ਬਾਨ ਤੋਂ ਬਚਨ ਕਹਿ ਰਹੇ ਹੈ, ਕਹਿੰਦੇ ਨਾ, ਨਾ ਰੁੱਤ ਨਾ ਕਰਮ ਥਾਏ ਪਾਏ, ਨਹੀਂ ਤੁਹਾਡੇ ਪੈਣੇ ਨਹੀਂ, ਥਾਏ ਨਹੀਂ ਪੈਣੇ ਇਹ, ਜਿੰਨੇ ਮਰਜ਼ੀ ਕਰ ਲਓ ਫਿਰ ਵੀ ਨਹੀਂ ਹਟਦੇ। ਥਾਏ ਕੀ ਪੈਣਾ? ਪਰਮੇਸ਼ਰ ਦੀ ਭਜਨ ਬੰਦਗੀ, ਉਹ ਸਾਡੇ ਕੋਲ ਕਰਨ ਦਾ ਸਮਾਂ ਨਹੀਂ। ਹਿਰਦੈ ਰਾਮ ਨਾਮ ਲੇਹੁ ਜਮਾਈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਨਾਨਕ, ਇਹ ਭਾਈ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਜੇ ਕੋਈ ਕਰਨ ਜੋਗਾ ਕੰਮ ਹੈਗਾ ਤਾਂ ਉਹ ਇਹ ਹੈ, ਕਹਿੰਦੇ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਬੀਜ ਲਵੋ, ਇਹਦੇ ਨਾਲ ਹੀ ਭਲਾ ਹੋਣਾ। ਇਹ ਕਿਉਂ ਐਵੇਂ ਕਰਮ ਕਾਂਡਾਂ ਦੇ ਪੀਲੇ ਕਾਲਿਆਂ ਦੇ ਚੱਕਰਾਂ ਦੇ ਵਿੱਚ ਪਏ ਆ? ਕਹਿੰਦੇ ਇਹਨਾਂ ਨਾਲ ਕੱਖ ਨਹੀਂ ਮਿਲਣਾ। ਕਹਿੰਦੇ ਕਿਸੇ ਕਰਮਕਾਂਡੀ ਨੂੰ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਜੋ ਸਿਮਰਨ ਤੋਂ ਖੁੰਝ ਕੇ ਸਿਰਫ ਕਰਮਕਾਂਡਾਂ ਨੂੰ ਹੀ ਜੀਵਨ ਦਾ ਸਹੀ ਰਸਤਾ ਸਮਝ ਰਿਹਾ, ਉਹਨੂੰ ਸਮਝਾ ਰਹੇ ਇਹ ਬਚਨ ਵੀ ਜਿਹੜੇ ਇਕੱਲੇ ਪਰਮੇਸ਼ਰ ਦੀ ਭਜਨ ਬੰਦਗੀ ਤਾਂ ਨਹੀਂ ਕਰਨੀ, ਪੈਸਾ ਬਹੁਤ ਹੈ, ਬਸ ਪੈਸੇ ਦੇ ਨਾਲ ਕੰਮ ਹੋ ਜੇ।
ਆਪ ਨੂੰ ਨਾ ਔਖਾ ਹੋਣਾ ਪਵੇ। ਪੈਸਾ ਖਰਚ ਕੇ ਕੋਈ ਵਸਤੂ ਚੜ੍ਹਾਉਣੀ ਹੈ, ਹੋਰ ਹੈ, ਉਹਦੇ ਨਾਲ ਹੀ ਕੰਮ ਸਰ ਜੇ। ਤੇ ਬਾਕੀ ਆਮ ਕਹਾਵਤ ਵੀ ਹੈ, ਤਾਂ ਅਸੀਂ ਕਹਿੰਦੇ ਹਾਂ ਨਾ ਵੀ ਆਪ ਮਰੇ ਬਿਨਾਂ ਸੁੱਖ ਨਹੀਂ ਮਿਲਦਾ, ਸੁਰਗ ਨਹੀਂ ਮਿਲਦਾ, ਸੁੱਖ ਨਹੀਂ ਮਿਲਦਾ। ਜਦੋਂ ਇਹ ਕਹਿੰਦੇ ਆ ਤੇ ਫਿਰ ਆਪਦੇ ਆਪ ਨੂੰ ਇੱਥੇ ਵੀ ਇਹੀ ਗੱਲ ਗੁਰਬਾਣੀ ਸਿਖਾਉਂਦੀ ਹੈ, ਕਹਿੰਦੇ ਆਪਦੇ ਆਪ ਨੂੰ ਮਾਰਨਾ ਪੈਂਦਾ, ਫਿਰ ਇੱਥੋਂ ਕੁਛ ਹਾਸਲ ਹੁੰਦਾ। ਉਹ ਗੱਲ ਤਾਂ ਅਸੀਂ ਪੜਕ ਦੇਣੇ ਕਹਿ ਦਿੰਦੇ ਹਾਂ ਵੀ ਆਪਦੇ ਬਿਨਾਂ ਗੱਲ ਨਹੀਂ ਬਣਦੀ। ਤੇ ਫਿਰ ਇੱਥੇ ਤੇਰੇ ਮਨ ਤੋਂ ਬਿਨਾਂ ਫਿਰ ਪੈਸਾ ਕਿਵੇਂ ਕੰਮ ਬਣਾ ਦੂਗਾ ਤੇਰਾ? ਕੋਈ ਪੀਲੀ ਚੀਜ਼, ਕੋਈ ਕਾਲੀ ਚੀਜ਼, ਕੋਈ ਵਸਤੂ ਚੜ੍ਹਾ ਕੇ ਉਹ ਕਿਵੇਂ ਤੇਰੇ ਲਈ ਫਿਰ ਜਿਹੜਾ ਕੰਮ ਤੇਰੇ ਮਨ ਨੇ ਕਰਨਾ ਹੈ, ਮਨ ਦੇ ਰਾਮ ਲਿਆ ਹੈ ਮੋਲ। ਮਨ ਦੇ ਕੇ ਹੀ ਇੱਥੇ ਦਾ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਇੱਥੇ ਦਾ ਇਹ ਰਸਤਾ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ ਇਤ ਮਾਰਗ ਜਾਣਾ। ਹੁਣੇ ਆਨੰਦ ਸਾਹਿਬ 'ਚ ਸੁਣ ਕੇ ਹਟੇ ਪਹਿਲਾਂ, ਇਹ ਰਸਤਾ ਹੈ। ਤਾਂ ਇਸ ਰਸਤੇ 'ਤੇ ਜਿਹੜਾ ਚੱਲਦਾ ਕੋਈ ਜੱਗ ਦੇ ਵਿੱਚ ਵਿਰਲਾ ਹੀ, ਉਹ ਕੁਛ ਨਾ ਕੁਛ ਹਾਸਲ ਕਰ ਲੈਂਦਾ। ਅਤੇ ਜਿਹੜਾ ਇਕੱਲਾ ਇਹਨਾਂ ਚੀਜ਼ਾਂ ਦੇ ਵਿੱਚ ਹੀ ਵਿਸ਼ਵਾਸ ਰੱਖਦਾ ਵੀ ਆਹ ਚੀਜ਼ਾਂ, ਆਹ ਪੁੰਨਦਾਨ ਕਰਨ ਦੇ ਨਾਲ ਆਹ ਫਲ ਮਿਲ ਜੂਗਾ ਅਤੇ ਉਹ ਮਿਲ ਜੂਗਾ, ਸਤਿਗੁਰੂ ਪਾਤਸ਼ਾਹ ਤਾਂ ਨਹੀਂ ਕਹਿੰਦੇ ਵੀ ਮਿਲ ਜੂਗਾ। ਆਪ ਪੜ੍ਹ ਕੇ ਵੇਖ ਲਓ, 1129 ਅੰਗ ਦੇ ਉੱਤੇ ਸ਼ਬਦ ਹੈ, 10 ਨੰਬਰ ਸ਼ਬਦ ਹੈ। ਇਹਨੂੰ ਪੜ੍ਹ ਲਓ, ਸਮਝ ਕੇ ਵੇਖ ਲਓ ਕੀ ਕਹਿ ਰਹੇ ਆ। ਫਿਰ ਅੱਗੇ ਫਰਮਾਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੈਰਉ ਮਹੱਲਾ ਤੀਜਾ ਘਰ ਦੂਜਾ। ਦੁਬਿਧਾ ਮਨਮੁਖ ਰੋਗ ਵਿਆਪੇ ਤ੍ਰਿਸ਼ਨਾ ਜਲਹਿ ਅਧਿਕਾਈ। ਮਰ ਮਰ ਜੰਮੈ ਠੌਰ ਨ ਪਾਵਹਿ ਬਿਰਥਾ ਜਨਮ ਗਵਾਈ। ਮੇਰੇ ਪ੍ਰੀਤਮ ਕਰ ਕਿਰਪਾ ਦੇਹੁ ਬੁਝਾਈ। ਹਉਮੈ ਰੋਗੀ ਜਗਤ ਉਪਾਇਆ ਬਿਨ ਸ਼ਬਦੈ ਰੋਗ ਨਾ ਜਾਈ। ਰਹਾਉ। ਕਹਿੰਦੇ ਹੇ ਮੇਰੇ ਪ੍ਰੀਤਮ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਮੈਨੂੰ ਆਤਮਿਕ ਜੀਵਨ ਦੀ ਸੂਝ ਬਖਸ਼। ਹੇ ਪ੍ਰਭੂ, ਹਉਮੈ ਨੇ ਸਾਰੇ ਜਗਤ ਨੂੰ ਆਤਮਿਕ ਤੌਰ 'ਤੇ ਰੋਗੀ ਬਣਾ ਰੱਖਿਆ। ਸਾਰਿਆਂ ਨੂੰ ਹਉਮੈ ਦਾ ਰੋਗ ਲੱਗਿਆ ਹੋਇਆ ਹੈ।
ਕਹਿੰਦੇ ਇਹ ਰੋਗ ਹੈ ਜਿਹੜਾ, ਇਹ ਗੁਰੂ ਦੇ ਸ਼ਬਦ ਤੋਂ ਬਿਨਾਂ ਦੂਰ ਹੋ ਹੀ ਨਹੀਂ ਸਕਦਾ। ਜਿਹੜਾ ਇਹ ਰੋਗ ਲੱਗਿਆ ਹੈ, ਇਹ ਰੋਗ ਕਹਿੰਦੇ ਸ਼ਬਦ ਤੋਂ ਬਿਨਾਂ ਨਹੀਂ ਜਾਂਦਾ। ਹਉਮੈ ਰੋਗੀ ਜਗਤ ਉਪਾਇਆ, ਸਾਰਾ ਜਗਤ ਹਉਮੈ ਦੇ ਰੋਗ ਨਾਲ ਗ੍ਰਸਤ ਹੈ। ਬਿਨ ਸ਼ਬਦੈ ਰੋਗ ਨਾ ਜਾਈ। ਕਹਿੰਦੇ ਸਤਿਗੁਰ ਦੇ ਸ਼ਬਦ ਤੋਂ ਬਿਨਾਂ ਇਹ ਰੋਗ ਤੇਰਾ ਖਤਮ ਹੋਣਾ ਹੀ ਨਹੀਂ, ਜਿੰਨਾ ਮਰਜ਼ੀ ਤੂੰ ਜ਼ੋਰ ਲਾ ਲਾ। ਫਿਰ ਕਹਿੰਦੇ ਮੁੱਢਲੀਆਂ ਪੰਕਤੀਆਂ ਦੇ ਵਿੱਚ ਕਹਿੰਦੇ, ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਹੈ ਜਿਹੜੇ, ਉਹ ਵਿਤਕਰੇ ਤੇ ਆਤਮਿਕ ਰੋਗ ਦੇ ਵਿੱਚ ਜਕੜੇ ਪਏ ਹੈ। ਉਹ ਵਿਤਕਰਿਆਂ ਦੇ ਭਰੇ ਪਏ ਹੈ, ਵਿਤਕਰੇ ਕਰਦੇ ਹੈ ਤੇ ਆਤਮ ਰੋਗ ਨਾਲ ਜਕੜੇ ਪਏ ਹੈ, ਜਿਹੜੇ ਆਪਦੇ ਮਨ ਦੇ ਪਿੱਛੇ ਤੁਰਦੇ ਹੈ। ਦੁਬਿਧਾ ਮਨਮੁਖ ਰੋਗ ਵਿਆਪੇ, ਤ੍ਰਿਸ਼ਨਾ ਜਲੈ ਅਧਿਕਾਈ, ਮਰ ਮਰ ਜੰਮੈ ਠਉ ਨਾ ਪਾਵੈ, ਬਿਰਥਾ ਜਨਮ ਗਵਾਈ। ਕਹਿੰਦੇ ਮਾਇਆ ਦੇ ਲਾਲਚ ਦੀ ਅੱਗ ਦੇ ਵਿੱਚ ਉਹ ਬਹੁਤ ਸੜਦੇ ਹਨ। ਇਸ ਤਰ੍ਹਾਂ ਹੀ ਕਹਿੰਦੇ ਆਪਣਾ ਜਿਹੜਾ ਕੀਮਤੀ ਜਨਮ ਹੈ ਨਾ, ਉਹ ਵਿਅਰਥ ਗਵਾ ਕੇ ਤੇ ਫਿਰ ਕੀ ਕਰਦੇ ਹੈ, ਜੰਮਣ ਮਰਨ ਦੇ ਗੇੜ ਦੇ ਵਿੱਚ ਪਏ ਰਹਿੰਦੇ ਹੈ। ਤੇ ਇਸ ਗੇੜ ਵਿੱਚੋਂ ਉਹਨਾਂ ਨੂੰ ਕਹਿੰਦੇ ਖੁਲਾਸੀ ਨਹੀਂ ਮਿਲਦੀ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਰਹਾਉ। ਸਿਮਰਤ ਸਾਸਤਰ ਪੜ੍ਹੇ ਮੁਨ ਕੇਤੇ, ਬਿਨ ਸ਼ਬਦੈ ਸੁਰਤ ਨ ਪਾਈ। ਕਹਿੰਦੇ ਹੇ ਭਾਈ, ਅਨੇਕਾਂ ਮੁਨੀ ਲੋਕ ਹੈ ਜਿਹੜੇ ਰਿਸ਼ੀ ਮੁਨੀ ਹੈ, ਕਹਿੰਦੇ ਉਹ ਅਨੇਕਾਂ ਉਹਨਾਂ ਨੇ ਸਿਮਰਤੀਆਂ ਉਹ ਪੜ੍ਹਦੇ ਹੈ, 27 ਸਿਮਰਤੀਆਂ ਧਾਰਮਿਕ ਗ੍ਰੰਥ ਹੈ। ਕਹਿੰਦੇ ਸਿਮਰਤੀਆਂ ਪੜ੍ਹਦੇ ਆ, ਸ਼ਾਸਤਰ ਵੀ ਉਹ ਪੜ੍ਹਦੇ ਆ, 6 ਸ਼ਾਸਤਰ ਹੈ, ਖੱਟ ਸ਼ਾਸਤਰ ਮਤਲਬ 6 ਸ਼ਾਸਤਰ ਹੈ, 27 ਸਿਮਰਤੀਆਂ। ਕਹਿੰਦੇ ਉਹ ਪੜ੍ਹਦੇ ਹੈ ਜਿਹੜੇ ਮੁਨੀ ਰਿਸ਼ੀ ਮੁਨੀ ਹੈ, ਕਹਿੰਦੇ ਪੜ੍ਹਦੇ ਜ਼ਰੂਰ ਹੈ, ਪਰ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਕਹਿੰਦੇ ਆਤਮਿਕ ਜੀਵਨ ਦੀ ਸੂਝ ਕਿਸੇ ਨੂੰ ਨਹੀਂ ਪ੍ਰਾਪਤ ਹੁੰਦੀ, ਜਿੰਨੇ ਮਰਜ਼ੀ ਪੜ੍ਹੀ ਜਾਣ ਉਹ। ਗੁਰੂ ਦੇ ਸ਼ਬਦ ਨੇ ਪਾਰ ਉਤਾਰਾ ਲਾਉਣਾ ਹੈ, ਉਹਦੇ ਬਿਨਾਂ ਨਹੀਂ ਗੱਲ ਬਣਨੀ। ਕਿਉਂਕਿ ਸਿਮਰਤੀਆਂ ਸ਼ਾਸਤਰ ਵੇਦ ਹੈ ਜਿਹੜੇ, ਉਹਨਾਂ ਨੇ ਤਾਂ ਫਿਰ ਕਰਮ ਕਾਂਡਾਂ ਦੇ ਵਿੱਚ ਪਾਉਣਾ ਨਾ, ਵੀ ਆਹ ਕਰੇਗਾ, ਉਹਦੇ ਵਿੱਚ ਇਹੀ ਲਿਖਿਆ ਨਾ ਵੀ ਆਹ ਕਰਨ ਦਾ ਆਹ ਲਾਭ ਹੈ, ਆਹ ਕਰਨ ਦਾ ਨੁਕਸਾਨ ਹੈ, ਆਹੀ ਹੈ।
ਵੀ ਆਹ ਉਹਦੇ 'ਚ ਦੁਨਿਆਵੀ ਵਸਤੂਆਂ ਦੀਆਂ ਗੱਲਾਂ ਕੀਤੀਆਂ, ਤੇ ਗੁਰਬਾਣੀ ਦੇ ਵਿੱਚ ਦੁਨਿਆਵੀ ਵਸਤੂ ਦਾ ਕੋਈ ਮੁੱਲ ਹੀ ਨਹੀਂ, ਉਹਨੂੰ ਕੋਈ ਜਗ੍ਹਾ ਨਹੀਂ ਇੱਥੇ। ਇਹੀ ਫਰਕ ਹੈ ਉਹਨਾਂ ਗ੍ਰੰਥਾਂ ਦਾ ਤੇ ਇਸ ਗ੍ਰੰਥ ਦਾ, ਗੁਰੂ ਸਾਹਿਬ ਦਾ, ਇਸ ਸ਼ਬਦ ਦਾ। ਉਹਦੇ 'ਚ ਦੁਨਿਆਵੀ ਵਸਤੂਆਂ ਦੇ ਨਾਲ ਇਹ ਮੰਨਿਆ ਜਾਂਦਾ ਹੈ ਵੀ ਮੰਨ ਲਓ ਹੁਣ ਕਹਿੰਦੇ ਵੀ ਸਾੜ੍ਹ ਸੱਤੀ ਲੱਗੀ ਹੈ ਤੇਰੇ 'ਤੇ, ਤੇ ਉਹਦੇ ਲਈ ਤੂੰ ਆਹ ਆਹ ਚੀਜ਼ਾਂ ਦਾਨ ਕਰ ਦੇ ਤੇ ਉਹ ਤੇਰੀ ਲਹਿ ਜੂਗੀ। ਯਾਨੀ ਕਿ ਉਹ ਵਸਤੂਆਂ ਦੇ ਨਾਲ, ਚੀਜ਼ਾਂ ਦੇ ਨਾਲ, ਭੇਟਾ ਕਰਨ ਦੇ ਨਾਲ ਵੀ ਉਹ ਦੁੱਖ ਹੈ ਜਿਹੜਾ ਤੇਰਾ, ਉਹ ਗ੍ਰਹਿ ਤੇਰਾ ਉਹ ਜਿਹੜਾ ਉਹ ਲਹਿ ਜਾਣਾ ਹੈ। ਪਰ ਗੁਰਬਾਣੀ ਕਹਿੰਦੀ ਜੇ ਉਹ ਤੇਰੇ ਤਕਦੀਰ ਦੇ ਵਿੱਚ, ਮੱਥੇ ਦੇ ਵਿੱਚ ਲਿਖਿਆ ਗਿਆ, ਉਹ ਇੰਨਾ ਕੁ ਤਾਂ ਗੁਰੂ ਦੀ ਕਿਰਪਾ ਨਾਲ ਹੋ ਸਕਦਾ ਵੀ ਸੂਲੀ ਤੋਂ ਸੂਲ ਹੋ ਜੇ, ਪਰ ਇਹ ਨਹੀਂ ਹੁੰਦਾ ਵੀ ਇਹ ਖਤਮ ਨਾ ਹੋ, ਵੀ ਇਹ ਜਮਾਂ ਖਤਮ ਹੋ ਜੇ। ਉਹ ਤਾਂ ਸਤਿਗੁਰੂ ਪਾਤਸ਼ਾਹ ਨੇ ਆਪ ਆਪਦੇ ਪਿੰਡੇ 'ਤੇ ਹੰਢਾ ਕੇ ਦੱਸਿਆ। ਤੱਤੀਆਂ ਤਵੀਆਂ 'ਤੇ ਫਿਰ ਬੈਠਣ ਦੀ ਕੀ ਲੋੜ ਸੀ? ਉਹਦੇ ਹੁਕਮ ਨੂੰ ਮੰਨਿਆ, ਭਾਣੇ ਨੂੰ ਮੰਨਿਆ ਉਸ ਪਰਮੇਸ਼ਰ ਦੇ ਨੂੰ। ਚਰਖੜੀਆਂ 'ਤੇ ਚੜ੍ਹੇ ਆ, ਆਰਿਆਂ ਨਾਲ ਚਲਾਏ ਗਏ ਆ, ਰੋਜ਼ ਅਰਦਾਸ 'ਚ ਬੋਲਦੇ ਆ, ਤੱਤੀਆਂ ਤਵੀਆਂ 'ਤੇ ਬੈਠੇ, ਉਬਾਲੇ ਗਏ ਦੇਗਾਂ ਦੇ ਵਿੱਚ। ਕਿੰਨਾ ਕੁਛ ਹੋਇਆ, ਇਤਿਹਾਸ ਭਰਿਆ ਪਿਆ। ਪਰ ਗੁਰਬਾਣੀ ਦੁਨਿਆਵੀ ਵਸਤੂ ਨੂੰ ਦੁਨਿਆਵੀ ਵਸਤੂ ਭੇਟ ਕਰਨ ਨੂੰ ਨਹੀਂ ਮੰਨਦੀ ਵੀ ਇਹਨਾਂ ਦੇ ਦੁਨਿਆਵੀ ਵਸਤੂਆਂ ਦੇ ਵੱਟੇ ਤਾਂ ਫਿਰ ਜਿਨ੍ਹਾਂ ਕੋਲੇ ਸਮਾਨ ਹੈਗਾ ਉਹ ਤਾਂ ਫਿਰ ਆਪਦੇ ਵੱਸ ਕਰ ਲੈਣ ਸਭ ਕੁਛ, ਉਹ ਤਾਂ ਫਿਰ ਆਪਦੇ ਨੇੜੇ ਦੁੱਖ ਤਕਲੀਫ ਆਉਣ ਹੀ ਨਾ ਦੇਣ, ਜੇ ਦੁਨਿਆਵੀ ਵਸਤੂਆਂ ਦੇ ਨਾਲ ਹੀ ਇਹ ਦੂਰ ਹੁੰਦੇ ਹੋਣ ਤਾਂ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਇਹ ਰੋਗ ਹੈ ਨਾ, ਤਨ ਦਾ ਤੇ ਮਨ ਦਾ ਦੋਨੇ, ਇਹ ਸ਼ਬਦ ਤੋਂ ਬਿਨਾਂ ਤੇ ਸਿਮਰਨ ਤੋਂ ਬਿਨਾਂ ਨਹੀਂ ਹੁੰਦਾ। ਜਦੋਂ ਗੁਰਬਾਣੀ ਪੜ੍ਹੇਗਾ, ਇਹ ਨਹੀਂ ਗਾ ਵੀ ਗੁਰਬਾਣੀ ਪੜ੍ਹਨ ਲੱਗ ਗਿਆ, ਤੂੰ ਅੰਮ੍ਰਿਤ ਛਕ ਲਿਆ ਤੇ ਤੇਰੇ 'ਤੇ ਕੋਈ ਵਿਪਤਾ ਹੀ ਨਹੀਂ ਆਉਣੀ। ਹੋ ਸਕਦਾ ਉਦੋਂ ਵੱਧ ਆਵੇ, ਇਹ ਕੋਈ ਪੱਕੀ ਗੱਲ ਨਹੀਂ ਹੈ ਵੀ ਇਹਦੇ 'ਚ ਨਹੀਂ ਹੈ। ਸਤਿਗੁਰੂ ਪਾਤਸ਼ਾਹ ਪ੍ਰੀਖਿਆ ਵੀ ਲੈ ਸਕਦੇ ਆ ਵੀ ਕਿੰਨਾ ਕੁ ਇਹ ਹੈ, ਡੋਲਦਾ ਕਿ ਨਹੀਂ ਡੋਲਦਾ। ਇਸ ਕਰਕੇ ਪਰ ਇੰਨਾ ਜ਼ਰੂਰ ਹੈ, ਜਦੋਂ ਸ਼ਬਦ ਨੂੰ ਪੜ੍ਹ ਕੇ ਤੇ ਉਸ ਦੁੱਖ ਨੂੰ, ਉਸ ਕਸ਼ਟ ਨੂੰ ਝੱਲਣ ਦਾ ਤਾਕਤ ਤੇਰੇ ਅੰਦਰ ਭਰੀ ਜਾਊਗੀ। ਫਿਰ ਹੱਸ ਕੇ ਚਰਖੜੀਆਂ 'ਤੇ ਚੜ੍ਹ ਗਏ ਉਹ, ਖੋਪਰੀਆਂ ਲੁਹਾ ਦਿੱਤੀਆਂ ਗਈਆਂ, ਬੰਦ ਬੰਦ ਕਟਾ ਦਿੱਤੇ ਗਏ। ਫਿਰ ਉਹਨਾਂ ਨੇ ਇਹ ਕੱਟ ਦਿਓ, ਸੀ ਨਹੀਂ ਕੀਤੀ।
ਕਿਉਂ? ਉਹਨਾਂ ਦਾ ਅੰਦਰ ਇੰਨਾ ਮਜ਼ਬੂਤ ਹੋ ਗਿਆ ਸਿਮਰਨ ਦੇ ਨਾਲ, ਉਸ ਪਾਸੇ ਧਿਆਨ ਹੀ ਨਹੀਂ, ਸਰੀਰ ਦੇ ਵਿੱਚ ਉਹਨਾਂ ਦਾ ਧਿਆਨ ਹੀ ਨਹੀਂ। ਸਰੀਰ ਦੇ ਵਿੱਚ ਜਦੋਂ ਧਿਆਨ ਹੀ ਨਹੀਂ, ਇਹਨੂੰ ਜੋ ਮਰਜ਼ੀ ਕੱਟੀ ਜਾਣ, ਵੱਢੀ ਜਾਣ, ਤੇ ਨਹੀਂ ਤਾਂ ਮਾੜੀ ਜਿਹੀ ਕੋਈ ਪਿੰਨ ਚੁਭੋ ਕੇ ਵੇਖ ਲੇ, ਤੇ ਉਹਦੇ ਨਾਲ ਵੀ ਤਕਲੀਫ ਤਾਂ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਸਰੀਏ ਤੱਤੇ ਕਰਕੇ ਅੱਖਾਂ ਵਿੱਚ ਦੀ ਟਪਾ ਦਿੱਤੇ ਗਏ, ਜਮੂਰਾਂ ਨਾਲ ਮਾਸ ਖਿੱਚ ਦਿੱਤਾ ਗਿਆ। ਤਾਂ ਇਹ ਕੀ ਸੀ? ਉਹ ਇੱਕ ਤਾਕਤ ਸੀ ਸ਼ਬਦ ਦੀ ਤੇ ਗੁਰੂ ਤੇ ਭਰੋਸਾ, ਇਸ ਸਰੀਰ ਦੇ ਨਾਲ ਸੰਬੰਧ ਹੀ ਨਹੀਂ ਸੀ। ਤੇ ਫਿਰ ਇਹ ਸਰੀਰ ਨਾਲ ਜੋ ਮਰਜ਼ੀ ਕਰੀ ਜਾਣ, ਸਰੀਰ ਦੇ ਵਿੱਚ ਤਾਂ ਉਹ ਆਪ ਤਾਂ ਹੈ ਹੀ ਨਹੀਂ ਸੀ। ਵੇਖਣ ਨੂੰ ਲੱਗਦਾ ਸੀਗਾ ਉਹਨਾਂ ਨੂੰ ਜਿਹੜੇ ਤਸੀਹੇ ਦੇਣ ਵਾਲੇ ਸੀ ਵੀ ਅਸੀਂ ਇਹਦੇ ਸਰੀਰ ਨਾਲ ਇੰਨਾ ਕਸ਼ਟ ਕਰਨੇ। ਪਿੱਛੇ ਜਿਹੇ ਅਸੀਂ ਇੱਕ ਦਿਨ ਦੱਸਿਆ ਵੀ ਸੀਗਾ ਵੀ ਇੱਕ ਬੀਬੀ ਉਹ ਹਜੇ ਵੀ ਜਾਗਦੀ ਹੈ, ਜਿਉਂਦੀ ਹੈ। ਉਹਨੇ ਆਪ ਦੱਸਿਆ, ਉਹਨੇ ਕਰੰਟ ਤਾਂ ਹੀ ਲਾਏ ਪਰ ਮੇਰੇ ਸਰੀਰ ਨੂੰ ਕੋਈ ਪਤਾ ਨਹੀਂ ਲੱਗਿਆ। ਸਗੋਂ ਕਹਿਣ ਵੀ ਤੂੰ ਰੌਲਾ ਨਹੀਂ ਪਾਉਂਦੀ, ਕਹਿੰਦੀ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ, ਲਾਈ ਜਾਓ ਜਿੰਨੇ ਮਰਜ਼ੀ। ਮੈਂ ਰੌਲਾ ਤਾਂ ਕੂਕਾਂ ਤਾਂ ਮੈਂ ਤਾਂ ਨਾ ਚੀਕਾਂ ਮਾਰਾਂ ਜੇ ਮੇਰੇ ਸਰੀਰ 'ਤੇ ਦਰਦ ਹੋਵੇ ਤਾਂ, ਕਿਉਂਕਿ ਉਹ ਅਵਸਥਾ ਬਣ ਗਈ। ਤੇ ਉਹ ਅਵਸਥਾ ਕਿੱਥੋਂ ਬਣਨੀ ਹੈ? ਸ਼ਬਦ ਤੋਂ, ਸਿਮਰਨ ਤੋਂ। ਤਾਂ ਫਿਰ ਇਸ ਸਰੀਰ ਦੇ ਨਾਲ ਸੰਬੰਧ ਨਹੀਂ ਰਹਿ ਜਾਂਦਾ ਤੇ ਫਿਰ ਉਹਨਾਂ ਦਾ ਅੰਦਰ ਮਜ਼ਬੂਤ ਹੋ ਜਾਂਦਾ ਹੈ, ਚਾਹੇ ਕਿੰਨੇ ਮਰਜ਼ੀ ਫਿਰ ਕਸ਼ਟ ਆਈ ਜਾਣ, ਜਿੰਨੇ ਮਰਜ਼ੀ ਕੁਛ ਹੋਈ ਜਾਵੇ, ਫਿਰ ਉਹਨੂੰ ਝੱਲਣ ਦਾ ਆਪਦੇ ਸਰੀਰ ਦੇ ਉੱਤੇ ਤਾਕਤ ਮਿਲ ਜਾਂਦੀ ਹੈ ਸ਼ਬਦ ਤੋਂ। ਫਿਰ ਅੱਗੇ ਫਰਮਾਨ ਹੈ, ਤ੍ਰੈ ਗੁਣ ਸਭੇ ਰੋਗ ਵਿਆਪੇ, ਮਮਤਾ ਸੁਰਤ ਗਵਾਈ। ਕਹਿੰਦੇ ਸਾਰੇ ਹੀ ਤ੍ਰੈ ਗੁਣੀ ਜੀਵ ਹਉਮੈ ਦੇ ਰੋਗ ਦੇ ਵਿੱਚ ਫਸੇ ਹੋਏ ਹੈ। ਮਮਤਾ ਨੇ ਉਹਨਾਂ ਦੀ ਹੋਸ਼ ਭੁਲਾ ਰੱਖੀ ਹੈ, ਮੱਤ ਮਾਰ ਰੱਖੀ ਹੈ ਮਮਤਾ ਨੇ। ਇੱਕ ਆਪੇ ਕਾਢ ਲਏ ਪ੍ਰਭ, ਆਪੇ ਗੁਰ ਸੇਵਾ ਪ੍ਰਭ ਲਾਏ। ਕਹਿੰਦੇ ਪਰ ਹੇ ਭਾਈ, ਕਈ ਐਸੇ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਪ੍ਰਭੂ ਨੇ ਆਪ ਹੀ ਮਮਤਾ ਦੇ ਵਿੱਚੋਂ ਬਚਾ ਰੱਖਿਆ। ਪ੍ਰਭੂ ਨੇ ਉਹਨਾਂ ਨੂੰ ਗੁਰੂ ਦੀ ਸੇਵਾ ਦੇ ਵਿੱਚ ਲਾ ਰੱਖਿਆ। ਕਈ ਐਸੇ ਵੀ ਭਾਗਾਂ ਵਾਲੇ ਹੈ ਜਿਨ੍ਹਾਂ ਨੂੰ ਇਹਦਾ ਸੇਕ ਨਹੀਂ ਲੱਗਿਆ। ਹਰ ਕਾ ਨਾਮ ਹਰਿ ਕਾ ਨਾਮ ਨਿਧਾਨੋ ਪਾਇਆ, ਸੁਖ ਵਸਿਆ ਮਨ ਆਏ। ਕਹਿੰਦੇ ਉਹਨਾਂ ਫਿਰ ਪਰਮਾਤਮਾ ਦਾ ਨਾਮ ਖਜ਼ਾਨਾ ਲੱਭ ਲਿਆ, ਇਸ ਵਾਸਤੇ ਉਹਨਾਂ ਦੇ ਮਨ ਦੇ ਵਿੱਚ ਆਤਮਿਕ ਆਨੰਦ ਆ ਵਸਿਆ। ਉਹਨਾਂ ਦੇ ਮਨ ਦੇ ਵਿੱਚ ਆਤਮਿਕ ਆਨੰਦ ਹੈ ਜਿਹੜਾ ਉਹ ਆ ਵਸਿਆ। ਚੌਥੀ ਪਦਵੀ ਗੁਰਮੁਖ ਵਰਤਹਿ, ਤਿਨ ਨਿਜ ਘਰ ਵਾਸਾ ਪਾਇਆ। ਪੂਰੈ ਸਤਿਗੁਰ ਕਿਰਪਾ ਕੀਨੀ, ਵਿੱਚੋਂ ਆਪ ਗਵਾਇਆ। ਕਹਿੰਦੇ ਹੇ ਭਾਈ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਤਿੰਨਾਂ ਗੁਣਾਂ ਦੇ ਅਸਰ ਤੋਂ ਉਤਲੇ ਆਤਮਿਕ ਮੰਡਲ ਦੇ ਵਿੱਚ ਰਹਿ ਕੇ ਜਗਤ ਨਾਲ ਵਰਤਨ ਵਿਹਾਰ ਤਾਂ ਰੱਖਦੇ ਆ ਜਗਤ ਦੇ ਲੋਕਾਂ ਦੇ ਨਾਲ, ਤੇ ਪਰ ਉਹਨਾਂ ਦਾ ਕਹਿੰਦੇ ਉਹ ਇਹਨਾਂ ਸਾਰਿਆਂ ਤੋਂ ਨਿਰਲੇਪ ਹੁੰਦੇ ਆ। ਚੌਥੀ ਅਵਸਥਾ ਦੇ ਵਿੱਚ ਉਹ ਪਹੁੰਚੇ ਹੁੰਦੇ ਆ। ਉਹ ਸਦਾ ਪ੍ਰਭੂ ਦੇ ਚਰਨਾਂ ਦੇ ਵਿੱਚ ਟਿਕੇ ਰਹਿੰਦੇ ਆ। ਪੂਰੇ ਗੁਰੂ ਨੇ ਕਹਿੰਦੇ ਉਹਨਾਂ ਉੱਤੇ ਮਿਹਰ ਕੀਤੀ ਹੋਈ ਹੈ, ਇਸ ਵਾਸਤੇ ਉਹਨਾਂ ਨੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਿਆ, ਵਿੱਚੋਂ ਆਪ ਗਵਾਇਆ। ਆਪਾ ਭਾਵ ਹੈ ਨਹੀਂ ਉਹਨਾਂ ਦੇ ਅੰਦਰ, ਮੈਂ ਮੇਰੀ ਮੇਰ ਤੇਰ ਹੈ ਨਹੀਂ ਉਹਨਾਂ ਦੇ ਅੰਦਰ, ਕਿਉਂਕਿ ਇਹ ਓਨਾ ਚਿਰ ਹੀ ਹੈ ਜਦੋਂ ਇਸ ਸੰਸਾਰ ਦੇ ਨਾਲ ਬੰਦਾ ਜੁੜਿਆ। ਜਦੋਂ ਇਸ ਸੰਸਾਰ ਤੋਂ ਤਾਂਹ ਉੱਠ ਗਿਆ, ਚੌਥੀ ਸਟੇਜ, ਚੌਥੀ ਅਵਸਥਾ ਬਣ ਗਈ, ਦਸਵਾਂ ਦਵਾਰ ਵੀ ਜਿਹਨੂੰ ਕਹਿ ਦਿੰਦੇ ਹੈ, ਉਸ 'ਚ ਅੱਪੜ ਗਿਆ, ਤਾਂ ਫਿਰ ਇਹ ਸੰਸਾਰ ਦੇ ਜਿਹੜੇ ਘਾਟੇ ਨਫੇ ਉਹ ਨਹੀਂ ਫਿਰ ਮਹਿਸੂਸ ਹੁੰਦੇ। ਇਹ ਫਿਰ ਸੰਸਾਰਕ ਰੋਗ ਹੈ ਜਿਹੜੇ, ਇਹ ਨਹੀਂ ਫਿਰ ਉਹਨੂੰ ਸਤਾ ਸਕਦੇ। ਏਕਸ ਕੀ ਸਿਰਕਾਰ ਏਕ ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ। ਪਰ ਕਹਿੰਦੇ ਹੇ ਭਾਈ, ਜੀਵਾਂ ਦੇ ਕੀ ਵੱਸ ਹੈ? ਕਹਿੰਦੇ ਜਿਸ ਪਰਮਾਤਮਾ ਨੇ ਬ੍ਰਹਮਾ ਵਿਸ਼ਨੂੰ ਸ਼ਿਵ ਵਰਗੇ ਵੱਡੇ ਵੱਡੇ ਦੇਵਤੇ ਪੈਦਾ ਕੀਤੇ ਹੈ, ਕਹਿੰਦੇ ਉਸੇ ਦਾ ਹੀ ਹੁਕਮ ਹਰੇਕ ਜੀਵ ਦੇ ਸਿਰ ਉੱਤੇ ਚੱਲ ਰਿਹਾ ਹੈ, ਉਸੇ ਦਾ ਹੁਕਮ ਚੱਲ ਰਿਹਾ। ਕਹਿੰਦੇ ਹੇ ਨਾਨਕ, ਸਦਾ ਕਾਇਮ ਰਹਿਣ ਵਾਲਾ, ਸਦਾ ਅਟਲ ਰਹਿਣ ਵਾਲਾ ਇੱਕ ਪਰਮਾਤਮਾ ਹੀ ਹੈ। ਨਾ ਤਾਂ ਉਹ ਕਦੀ ਮਰਦਾ, ਨਾ ਉਹ ਜੰਮਦਾ, ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਹੈ। ਨਹੀਂ ਤਾਂ ਹੋਰ ਸਾਰੇ, ਚਾਹੇ ਕੋਈ ਬ੍ਰਹਮਾ ਹੈ, ਚਾਹੇ ਕੋਈ ਵਿਸ਼ਨੂੰ ਹੈ, ਚਾਹੇ ਕੋਈ ਸ਼ਿਵ ਹੈ, ਇਹ ਵੀ ਜਨਮ ਮਰਨ ਦੇ ਗੇੜ ਦੇ ਵਿੱਚ ਹੈ, ਇਹ ਵੀ ਜੂਨਾਂ ਆਵਾਗੌਣ ਦੇ ਚੱਕਰਾਂ ਦੇ ਵਿੱਚ ਹੈ।
ਇਸ ਕਰਕੇ ਜਿਹੜਾ ਉਸ ਪਰਮੇਸ਼ਰ ਦੀ ਭਜਨ ਬੰਦਗੀ ਕਰਦਾ ਹੈ, ਸਤਿਗੁਰੂ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲਦਾ ਹੈ, ਪੜ੍ਹ ਕੇ ਉਹਨੂੰ ਵਿਚਾਰ ਕੇ ਸਤਿਗੁਰੂ ਦੀ ਮੱਤ ਗ੍ਰਹਿਣ ਕਰਦਾ, ਆਪਦੀ ਮੱਤ ਨਹੀਂ ਵਰਤਦਾ, ਉਹ ਪਾਰ ਹੋ ਜਾਂਦਾ ਹੈ। ਜਿਹੜਾ ਫਿਰ ਆਪਦੀ ਮੱਤ ਗ੍ਰਹਿਣ ਕਰ, ਆਪਦੀ ਮੱਤ ਦੇ ਪਿੱਛੇ ਤੁਰਦਾ ਹੈ, ਉਹ ਫਿਰ ਇਹਨਾਂ ਝਮੇਲਿਆਂ ਦੇ ਵਿੱਚ ਫਸ ਕੇ, ਮੇਰ ਤੇਰ ਦੇ ਵਿੱਚ ਫਸ ਕੇ ਫਿਰ ਬਰਬਾਦ ਹੋ ਜਾਂਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।